ਆਹ ਉੱਤਰਾਖੰਡ ਦੇ ਲੀਡਰ ਤੱਕ ਮੇਰੀ ਆਹ ਵੀਡੀਓ ਪਹੁੰਚਾ ਦਿਓ। ਪਹਿਲਾਂ ਸੁਣੋ ਇਹਨੇ ਕੀ ਆਖਿਆ।
हाथ खड़े करके sardarji, हाथ खड़े करके। 12, 12 बजे, 12 बजे, 12।
ਇਸ ਬੰਦੇ ਦਾ ਨਾਮ ਹੈ ਹਰਕ ਸਿੰਘ ਰਾਵਤ ਤੇ ਉੱਤਰਾਖੰਡ ਦਾ ਇਹ ਕਾਂਗਰਸ ਵੱਲੋਂ ਕੋਈ ਮੰਤਰੀ ਮੁੰਤਰੀ ਵੀ ਰਿਹਾ ਹੈ। ਪਰ ਮੈਂ ਇਹਨੂੰ ਇਹ ਗੱਲ ਦੱਸ ਦੇਣਾ ਚਾਹੁੰਦਾ ਹਾਂ ਕਿ ਰਾਵਤ ਸਾਹਿਬ, ਜੇ ਸਿੱਖਾਂ ਦੇ 12 ਨਾ ਵੱਜਦੇ ਤਾਂ ਹਿੰਦੁਸਤਾਨ ਦੀਆਂ ਧੀਆਂ ਭੈਣਾਂ ਦੀ ਇੱਜ਼ਤ ਦੀ ਬੋਲੀ ਗਜਨੀ ਦੇ ਬਾਜ਼ਾਰ ਦੇ ਵਿੱਚ ਲੱਗਣ ਤੋਂ ਕਦੀ ਰੁਕਣੀ ਨਹੀਂ ਸੀ। ਇਹ ਭੁਲੇਖਾ ਮਤ ਰੱਖਿਓ ਜੇ। ਜੇ ਸਿੱਖਾਂ ਦੇ 12 ਨਾ ਵੱਜਦੇ ਤੇ ਤੁਹਾਡਾ ਜਨਮ ਇੱਧਰ ਹਿੰਦੁਸਤਾਨ ਦੀ ਧਰਤੀ ਤੇ ਨਹੀਂ ਸੀ ਹੋਣਾ, ਗਜਨੀ ਦੇ ਕਿਸੇ ਬਾਜ਼ਾਰ ਦੀ ਗਲੀ ਦੇ ਵਿੱਚ ਹੋਣਾ ਸੀਗਾ। ਇਹ ਗੱਲ ਯਾਦ ਰੱਖਿਆ ਜੇ। ਸਿੱਖਾਂ ਦੇ 12 ਰਾਵਤ ਸਾਹਿਬ ਉਦੋਂ ਵੱਜਦੇ ਰਹੇ ਆ ਜਦੋਂ ਨਾਦਰ ਸ਼ਾਹ ਇੱਧਰ ਹਿੰਦੁਸਤਾਨ ਦੇ ਰਾਜਿਆਂ ਨੂੰ ਚਿੱਤ ਕਰਕੇ ਤੇ ਉਹਨਾਂ ਦੀਆਂ ਧੀਆਂ ਭੈਣਾਂ ਬਹੂਆਂ ਨੂੰ ਚੁੱਕ ਕੇ ਤੇ ਗਜਨੀ ਦੇ ਬਾਜ਼ਾਰ ਦੇ ਵਿੱਚ ਉਹਨਾਂ ਦਾ ਮੁੱਲ ਪਾਉਣ ਦੇ ਲਈ ਲੈ ਕੇ ਜਾਂਦਾ ਹੁੰਦਾ ਸੀ। ਤੇ ਉਸ ਵੇਲੇ ਸਿੱਖ 12 ਵਜੇ ਹਮਲਾ ਕਰਕੇ ਰਾਤ ਨੂੰ ਤੇ ਉਹਨਾਂ ਧੀਆਂ ਭੈਣਾਂ ਨੂੰ ਬਾਇੱਜ਼ਤ ਛੁਡਾ ਕੇ ਉਹਨਾਂ ਦੇ ਘਰੋਂ ਘਰੀ ਪਹੁੰਚਾਉਂਦੇ ਸੀ। ਤਾਂ ਕਰਕੇ ਇਹ ਕਹਾਵਤ ਮਸ਼ਹੂਰ ਹੋਈ ਸੀ ਕਿ 12 ਵੱਜ ਗਏ, ਵੇਖਿਓ ਕਿਤੇ ਸਿੱਖ ਨਾ ਆਉਂਦੇ ਹੋਣ, ਇੱਜ਼ਤਾਂ ਦੇ ਰਖਵਾਲੇ ਨਾ ਆਉਂਦੇ ਹੋਣ, ਦੀਨ ਦੀ ਰਾਖੀ ਕਰਨ ਵਾਲੇ ਨਾ ਆਉਂਦੇ ਹੋਣ। ਤੁਸੀਂ ਸਾਨੂੰ ਮਜਬੂਰ ਕਰਦੇ ਹੋ, ਸਾਡਾ ਕੋਈ ਸ਼ੌਂਕ ਨਹੀਂ ਹੈ ਇਹ ਗੱਲਾਂ ਕਰਨ ਦਾ। ਤੇ ਮੈਂ ਆਪਣੇ ਸਿੱਖ ਭੈਣਾਂ ਭਰਾਵਾਂ ਨੂੰ ਇਹ ਕਹਿਣਾ ਚਾਹੁੰਦਾ ਹਾਂ ਕਿ ਜਦੋਂ 12 ਵਜੇ ਵਾਲੀ ਕੋਈ ਗੱਲ ਕਰਕੇ ਮਖੌਲ ਕਰਨ ਦਾ ਯਤਨ ਕਰੇ ਤੇ ਇਸੇ ਤਰੀਕੇ ਨਾਲ ਜਵਾਬ ਦੇਣੇ ਸਿੱਖੋ, ਤਾਂ ਹੀ ਸਿੱਖਾਂ ਨਾਲ ਭੱਦੇ ਮਜ਼ਾਕ ਕਰਨ ਵਾਲੇ, ਇਹੋ ਜਿਹੀਆਂ ਗੱਲਾਂ ਕਰਨ ਵਾਲੇ ਕੁਝ ਕੁ ਲੋਕ ਜਿਹੜੇ ਨੇ, ਇਹ ਤਾਂ ਹੀ ਹਟਣਗੇ। ਬਾਕੀ ਇਹ ਜਿਹੜੀ ਕਲਿੱਪ ਸੁਣਾਈ ਹੈ, ਉਹਦੇ ਅੰਤ ਦੇ ਵਿੱਚ ਇੱਕ ਭੈਣ ਵੀ ਹੱਸਦੀ ਪਈ ਹੈ ਸਿੱਖਾਂ ਦਾ ਮਜ਼ਾਕ ਉੱਡਦਾ ਸੁਣ ਕੇ। ਮੈਂ ਤੁਹਾਨੂੰ ਵੀ ਕਹਿਣਾ ਚਾਹੁੰਦਾ, ਭੈਣੇ, ਘੱਟੋ ਘੱਟ ਤੁਸੀਂ ਤਾਂ ਸ਼ਰਮ ਕਰ ਲਓ। ਉਹ ਤੁਹਾਡੀਆਂ ਹੀ ਇੱਜ਼ਤਾਂ ਬਚਾ ਕੇ ਤੇ ਤੁਹਾਨੂੰ ਤੁਹਾਡੇ ਘਰ ਦੇ ਵਿੱਚ ਬਾ ਇੱਜ਼ਤ ਵਾਪਸ ਕਰਕੇ ਆਉਂਦੇ ਰਹੇ ਆ। ਘੱਟੋ ਘੱਟ ਤੁਹਾਨੂੰ ਤਾਂ ਸ਼ਰਮ ਆਉਣੀ ਚਾਹੀਦੀ ਹੈ। ਬਾਕੀ ਜੇ ਕਿਸੇ ਸਿੱਖ ਕੋਲੋਂ ਕੋਈ ਗੱਲ ਹੋ ਜੇ ਤੇ ਉਸੇ ਵੇਲੇ ਜਿਹੜੇ ਸੰਵਿਧਾਨ ਦੀਆਂ ਦੁਹਾਈਆਂ ਪਾਉਣ ਵਾਲੇ ਤੁਰੇ ਆਉਂਦੇ ਆ, ਉਹਨਾਂ ਨੂੰ ਮੈਂ ਪੁੱਛਣਾ ਚਾਹੁੰਦਾ, ਹੁਣ ਨਹੀਂ ਸੰਵਿਧਾਨ ਲਾਗੂ ਹੁੰਦਾ? ਹੁਣ ਨਹੀਂ ਸੈਕੂਲਰਿਜ਼ਮ ਦੀ ਕੋਈ ਤੌਹੀਨ ਹੋ ਰਹੀ? ਮੈਂ ਸਰਕਾਰਾਂ ਨੂੰ ਵੀ ਇਹ ਅਪੀਲ ਕਰਨਾ ਚਾਹੁੰਦਾ ਹਾਂ ਕਿ ਜੋ ਸਿੱਖਾਂ ਨੂੰ ਐਸਾ ਭੱਦਾ ਮਜ਼ਾਕ ਕਰਦਾ ਆ ਧਰਮ ਦੇ ਨਾਮ ਦੇ ਉੱਤੇ, ਸਾਡੀ ਦਸਤਾਰ ਦੇ ਨਾਮ ਦੇ ਉੱਤੇ, ਤੇ ਉਹਦੇ ਤੇ ਤੁਰੰਤ ਐਕਸ਼ਨ ਲਿਆ ਜਾਣਾ ਚਾਹੀਦਾ, ਭਾਵੇਂ ਕੋਈ ਬੰਦਾ ਆਮ ਹੋਵੇ ਤੇ ਭਾਵੇਂ ਕੋਈ ਲੀਡਰ ਹੋਵੇ।